ਦੁਨੀਆ ਕਹਿੰਦੀ ਸੀ ਤੋੜ ਦਾਂਗੇ ਤੈਨੂੰ, ਬਰਬਾਦ ਕਰ ਦਾਂਗੇ ਤੈਨੂੰ, ਅੱਗੇ ਨਹੀਂ ਵਧਣ ਦੇਵਾਂਗੇ ਕਦੇ। ਬਾਬਾ ਦੀਪ ਸਿੰਘ ਜੀ ਕਹਿੰਦੇ ਜਦੋਂ ਤੱਕ ਮੈਂ ਬੈਠਾ ਕੋਈ ਹੱਥ ਨਹੀਂ ਲਾ ਸਕਦਾ ਤੈਨੂੰ, ਕੋਈ ਵਾਲ ਤੱਕ ਨਹੀਂ ਵਿੰਗਾ ਤੇਰਾ ਕਰ ਸਕਦਾ। ਮਾੜਾ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ, ਕੋਈ ਸੋਚ ਵੀ ਨਹੀਂ ਸਕਦਾ। ਇਹ ਹੁੰਦਾ ਗੁਰੂ ਨਾਲ ਸੱਚਾ ਪਿਆਰ ਕਿ ਸਾਰਾ ਸੰਸਾਰ ਤੁਹਾਨੂੰ ਮਾਰਨ ਪਿੱਛੇ ਫਿਰਦਾ ਹੋਵੇ, ਪਰ ਜਦੋਂ ਤੱਕ ਤੁਹਾਡਾ ਮਾਲਕ ਤੁਹਾਡੇ ਨਾਲ ਬੈਠਾ ਨਾ, ਕੋਈ ਚਾਹ ਕੇ ਵੀ ਕੁਛ ਨਹੀਂ ਵਿਗਾੜ ਸਕਦਾ, ਕਿਉਂਕਿ ਉਹ ਹਰ ਵੇਲੇ ਰਾਖੀ ਕਰਦਾ ਫਿਰ। ਤੇ ਬਾਬਾ ਦੀਪ ਸਿੰਘ ਜੀ ਜਦੋਂ ਰਾਖੀ ਕਰਨ ਤੇ ਆ ਜਾਣ ਨਾ, ਤੇ ਮੌਤ ਵੀ ਸਿਰ ਤੇ ਚੜ੍ਹੀ ਹੋਵੇ ਭਾਵੇਂ ਕਿ ਅੱਜ ਇਹ ਬੰਦਾ ਲੈ ਕੇ ਹੀ ਜਾਣਾ, ਅੱਜ ਇਸ ਬੰਦੇ ਦਾ ਆਖਰੀ ਸਮਾਂ, ਪਰ ਬਾਬਾ ਜੀ ਜੇ ਰੱਖਣਾ ਚਾਹੁੰਦੇ ਆਪਣੇ ਭਗਤ ਨੂੰ ਤਾਂ ਫਿਰ ਮੌਤ ਨੂੰ ਵੀ ਪਿੱਛੇ ਹੀ ਭੱਜਣਾ ਪੈਂਦਾ। ਬਾਬਾ ਜੀ ਨਾਲ ਸੱਚਾ ਪਿਆਰ ਪਾ ਲਓ, ਜ਼ਿੰਦਗੀ 'ਚ ਕਦੇ ਵੀ ਕੋਈ ਤਕਲੀਫ, ਮੁਸ਼ਕਲ, ਦੁੱਖ, ਦਰਦ ਤੁਹਾਨੂੰ ਕੁਝ ਕਹਿ ਹੀ ਨਹੀਂ ਪਾਣਗੇ, ਕਿਉਂਕਿ ਉਹਨਾਂ ਨੂੰ ਪਤਾ ਬਾਬਾ ਦੀਪ ਸਿੰਘ ਜੀ ਨਾਲ ਬੈਠੇ ਇਹਦੇ। ਬਾਬਾ ਜੀ ਨੇ ਆਪਣੇ ਭਗਤ ਨੂੰ ਕੁਝ ਨਹੀਂ ਹੋਣ ਦੇਣਾ। ਧੰਨ ਧੰਨ ਬਾਬਾ ਦੀਪ ਸਿੰਘ ਜੀ।